ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੱਕ ਕੇ ਮਿਆਰੀ ਸਿੱਖਿਆ ਦੇਣ ਦੇ ਲਈ ਸਮਾਰਟ ਸਕੂਲ ਬਣਾਉਣ ਦੇ ਦਾਅਵਿਆਂ ਦੀ ਪੋਲ ਅੱਜ ਉਸ ਵੇਲੇ ਖੁੱਲ੍ਹ ਗਈ, ਜਦ ਸਮਰਾਲਾ ਦੇ ਨੇੜਲੇ ਪਿੰਡ ਸ਼ਮਸਪੁਰ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਉਣ ਦੇ ਲਈ ਕੋਈ ਵੀ ਟੀਚਰ ਨਹੀਂ ਪਹੁੰਚਿਆ। ਦੱਸ ਦਈਏ ਕਿ ਇਹ ਸਕੂਲ ਹੁਣ ਸਮਾਰਟ ਤੋਂ ਅਧਿਆਪਕ ਲੈਸ ਬਣ ਚੁੱਕਿਆ ਹੈ। ਜੀ ਹਾਂ, ਕਿਉਂਕਿ ਇੱਥੇ ਪੜ੍ਹਦੇ LKG, UKG ਤੇ ਨਰਸਰੀ ਸਮੇਤ 8 ਕਲਾਸਾਂ ਦੇ 50 ਦੇ ਕਰੀਬ ਜੋ ਵਿਦਿਆਰਥੀ ਨੇ, ਉਹਨਾਂ ਨੂੰ ਪੜ੍ਹਾਉਣ ਲਈ ਕੋਈ ਵੀ ਪੱਕਾ ਅਧਿਆਪਕ ਮੌਜੂਦ ਨਹੀਂ ਹੈ ਤੇ ਹੁਣ ਜੋ ਅਧਿਆਪਕ ਇੱਥੇ ਡੈਪੂਟੇਸ਼ਨ ਤੇ ਲਗਾਇਆ ਗਿਆ ਸੀ, ਉਹ ਵੀ ਅੱਜ ਆਪਣੀ ਡਿਊਟੀ ਤੇ ਨਹੀਂ ਪਹੁੰਚਿਆ। ਅਜਿਹਾ ਹੋਣ ਦੇ ਨਾਲ ਮਾਪਿਆਂ ਵਿੱਚ ਬੇਚੈਨੀ ਦਾ ਮਾਹੌਲ ਪੈਦਾ ਹੋ ਗਿਆ ਤੇ ਸਕੂਲ ਦੇ ਵਿੱਚ ਇਕੱਤਰ ਹੋਏ ਮਾਪੇ ਅਤੇ ਪਿੰਡ ਵਾਸੀਆਂ ਦੇ ਵੱਲੋਂ ਜਦੋਂ ਸਿੱਖਿਆ ਵਿਭਾਗ ਦੇ ਇਸ ਨਲਾਇਕੀ ਦਾ ਡਟਵਾਂ ਵਿਰੋਧ ਕੀਤਾ ਗਿਆ, ਤਾਂ BPO ਦਫ਼ਤਰ ਸਮਰਾਲਾ ਵੱਲੋਂ ਇੱਕ ਹੋਰ ਅਧਿਆਪਕ ਐਮਰਜੈਂਸੀ ਹਾਲਤ ਦੇ ਵਿੱਚ ਆਰਜ਼ੀ ਰੂਪ ਦੇ ਵਿੱਚ ਭੇਜ ਦਿੱਤਾ ਗਿਆ। ਇਕੱਤਰ ਹੋਏ ਪਿੰਡ ਵਾਸੀਆਂ ਦੇ ਵੱਲੋਂ ਆਪਣਾ ਵਿਰੋਧ ਜ਼ਾਹਰ ਕਰਦੇ ਹੋਏ ਦੱਸਿਆ ਗਿਆ ਕਿ ਇਸ ਸਕੂਲ ਦੇ ਵਿੱਚ ਪਹਿਲਾਂ 75 ਦੇ ਕਰੀਬ ਵਿਦਿਆਰਥੀ ਪੜ੍ਹਦੇ ਸਨ, ਪਰ ਬਾਅਦ ਦੇ ਵਿੱਚ ਇਸ ਸਕੂਲ ਦੇ ਇੰਚਾਰਜ ਮੈਡਮ ਦੇ ਵੱਲੋਂ ਆਪਣਾ ਡੈਪੂਟੇਸ਼ਨ ਤੇ ਬਦਲੀ ਕਰਵਾ ਲਈ ਗਈ ਅਤੇ ਪਿੰਡ ਵਾਸੀਆਂ ਨੇ ਸਿੱਖਿਆ ਵਿਭਾਗ ਦੀ ਇਸ ਨਲਾਇਕੀ ਉੱਪਰ ਸਖਤ ਇਤਰਾਜ਼ ਜਤਾਇਆ।
ਮੇਰਾ ਅਮਨਪ੍ਰੀਤ ਸਿੰਘ ਨਾਂ ਜੀ, ETT teacher ਹਾਂ ਜੀ ਮੈਂ। ਇਹ ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ ਤੇ ਇੱਕ ਦਿਨ ਮੇਰੀ ਡੈਪੂਟੇਸ਼ਨ, ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਮੇਰੀ ਨਾਲ BLO duty ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ 3 ਦਿਨ ਹੋਏ ਨੇ ਮੈਨੂੰ ਇੱਥੇ।
ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ, ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ, 2 ਸਾਲ ਤੋਂ?
ਹਾਂਜੀ, ਨਹੀਂ, ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ, ਪੇਂਟਿੰਗਾਂ ਵਗੈਰਾ ਬਣਾਈਆਂ ਨੇ, ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ, ਜਿਵੇਂ ਸਾਡੇ ਸੈਂਟਰਲ ਸਕੂਲ ਦੇ ਵਿੱਚ ਹੀ ਪੈਂਦਾ ਇਹ ਸਕੂਲ। ਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਹਾਂ ਤਾਂ 52 ਦੀ ਗਿਣਤੀ ਰਹਿ ਗਈ ਇੱਥੇ। ਪਹਿਲਾਂ ਮੰਨ ਲਓ 60 ਪਲੱਸ, 70 ਪਲੱਸ ਚੱਲਦੀ ਸੀ ਗਿਣਤੀ। ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਹੋਏ ਨੇ ਜੀ।
ਬਿਲਡਿੰਗਾਂ ਨੂੰ ਤਾਂ ਆਪਾਂ ਸਮਾਰਟ ਕਹਿ ਸਕਦੇ ਹਾਂ ਵੀ ਸਮਾਰਟ ਬਣਾਤੇ ਸਕੂਲ, ਤੁਸੀਂ ਕਹਿੰਦੇ ਹੋ ਪੇਂਟਿੰਗ ਬਹੁਤ ਵਧੀਆ ਨੇ, ਬਹੁਤ ਵਧੀਆ ਬੋਰਡ ਲਗਾਏ ਗਏ ਨੇ, ਪਰ 2 ਸਾਲ ਤੋਂ ਕੋਈ ਟੀਚਰ ਨਹੀਂ, ਇਹਨੂੰ ਸਮਾਰਟ ਕਿਹਾ ਜਾ ਸਕਦਾ?
ਨਹੀਂ ਜੀ, ਅਸਲ 'ਚ ਜੇ ਅਧਿਆਪਕ ਹੋਣਗੇ ਇੱਥੇ ਤਾਂ ਉਹ ਬਿਲਡਿੰਗ ਵੀ ਸਾਂਭ ਕਰ ਸਕਦੇ ਨੇ। ਜੇ ਬੱਚੇ ਇੱਥੋਂ ਹਟ ਕੇ ਜਾਣ ਲੱਗ ਗਏ ਤਾਂ ਬਿਲਡਿੰਗਾਂ ਦਾ ਵੀ ਕੋਈ ਫਾਇਦਾ ਨਹੀਂ, ਇੰਨਾ ਪੈਸਾ ਸਰਕਾਰ ਨੇ ਲਾਇਆ ਉਹਦਾ ਵੀ ਕੋਈ ਫਾਇਦਾ ਨਹੀਂ, ਚਾਹੇ ਦਾਨੀ ਸੱਜਣ ਨੇ ਦਿੱਤਾ, ਪਰ ਅਧਿਆਪਕ ਦੇ ਨਾਲ ਹੀ ਬੱਚੇ ਆਉਣਗੇ ਤੇ ਸਾਰਾ ਕੁਝ ਤਾਂ ਹੀ ਠੀਕ ਰਹਿ ਸਕਦਾ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਆ ਤੇ ਕਿਹੜੀ ਕਿਹੜੀ ਕਲਾਸ ਇੱਥੇ ਜਿਹੜੀ ਹੈਗੀ ਆ ਚੱਲ ਰਹੀ ਆ?
ਇੱਥੇ ਜੀ ਘੱਟੋ ਘੱਟ ਮਤਲਬ ਆਪਾਂ ਅੱਠ ਕਲਾਸਾਂ ਨੇ, ਨਰਸਰੀ, LKG, UKG ਤੇ ਪਹਿਲੀ ਤੋਂ ਪੰਜਵੀਂ ਤੱਕ ਅੱਠ ਕਲਾਸਾਂ ਹੈਗੀਆਂ ਨੇ, ਜਿਹਦੇ ਵਿੱਚ ਹੈੱਡ ਟੀਚਰ ਦੀ ਪੋਸਟ ਇੱਥੇ ਹੈਗੀ ਆ ਜੀ। ਤੇ ਉਹ ਤੋਂ ਇਲਾਵਾ ਵੀ ਜ਼ਿਆਦਾ ਨਹੀਂ ਤਾਂ ਦੋ ਟੀਚਰ ਤਾਂ ਦੇਣੇ ਚਾਹੀਦੇ ਨੇ ਜੀ ਹੋਰ। ਇੱਕ ਹੈੱਡ ਟੀਚਰ ਹੋ ਗਏ ਤੇ ਦੋ ਰੈਗੂਲਰ ਡਿਊਟੀ ਟੀਚਰ ਹੋ ਗਏ ਜੀ।
ਤਿੰਨ ਕਲਾਸਾਂ, ਤਿੰਨ ਟੀਚਰ ਵੀ ਹੋਣਗੇ, ਤਿੰਨ ਟੀਚਰਾਂ ਨਾਲ ਵੀ ਬਹੁਤ ਵਧੀਆ ਸਕੂਲ ਬਹੁਤ ਵਧੀਆ ਚੱਲੂਗਾ ਜੀ।
ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। 2 ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ, ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਕਿੰਨੀ ਦੇਰ ਤੋਂ ਆ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ?
ਸਰ, 2 ਸਾਲ ਤੋਂ ਹੋ ਗਏ, 2 ਸਾਲ ਤੋਂ ਇੱਥੇ ਕੋਈ ਟੀਚਰ ਨਹੀਂ ਆ ਰਿਹਾ। ਇੱਕ ਟੀਚਰ ਸੀਗੇ ਜਿਹੜੇ ਉਰੋਂ ਛੱਡ ਕੇ ਚਲੇ ਗਏ ਨੇ।
ਕਿੰਨੇ ਟੀਚਰਾਂ ਦੀ ਰਿਕੁਆਇਰਮੈਂਟ ਹੈਗੀ ਇੱਥੇ?
ਸਰ, ਇੱਥੇ ਚਾਰ ਟੀਚਰ ਓਬਵੀਅਸਲੀ ਚਾਹੀਦੇ ਆ, ਕਿਉਂਕਿ ਇੱਥੇ ਫਸਟ ਤੋਂ ਲੈ ਕੇ ਫਿਫਥ ਕਲਾਸ ਦੇ ਬੱਚੇ ਬੈਠੇ ਨੇ, ਜਿਨ੍ਹਾਂ ਨੂੰ ਕੀ ਪੜ੍ਹਾਉਣਾ। ਫਿਫਥ ਆ, ਤੁਹਾਨੂੰ ਪਤਾ ਹੀ ਆ ਵੀ ਬੋਰਡ ਦੀ ਕਲਾਸ ਆ, ਬੋਰਡ ਦੀ ਕਲਾਸ ਲਈ ਟੀਚਰ ਇੱਕ ਅਲੱਗ ਜ਼ਰੂਰੀ ਆ। ਤੇ ਬਾਕੀ ਫੋਰਥ, ਥਰਡ, ਸੈਕਿੰਡ ਤੇ ਫਸਟ ਦੋ ਦੋ ਕਲਾਸਾਂ ਨੂੰ ਵੀ ਜੇ ਇੱਕ ਇੱਕ ਟੀਚਰ ਪੜ੍ਹਾਵੇ ਤਾਂ ਉਰੇ ਮੇਰੇ ਹਿਸਾਬ ਨਾਲ ਤਾਂ ਚਾਰ ਟੀਚਰ ਚਾਹੀਦੇ ਹੀ ਚਾਹੀਦੇ ਆ।
ਪਿੰਡ ਵਾਸੀਆਂ ਦੇ ਵੱਲੋਂ ਜਦੋਂ ਸਿੱਖਿਆ ਵਿਭਾਗ ਦੀ ਇਸ ਨਲਾਇਕੀ ਦਾ ਡਟਵਾਂ ਵਿਰੋਧ ਕੀਤਾ ਗਿਆ ਤਾਂ ਬੀਪੀਈਓ ਦੇ ਦਫ਼ਤਰ ਸਮਰਾਲਾ ਵੱਲੋਂ ਇੱਕ ਹੋਰ ਅਧਿਆਪਕ ਐਮਰਜੈਂਸੀ ਹਾਲਤ ਦੇ ਵਿੱਚ ਅਰਜ਼ੀ ਰੂਪ ਤੇ ਭੇਜ ਦਿੱਤਾ ਗਿਆ।
ਅਮਰਜੀਤ ਸਿੰਘ ਹੈ ਜੀ, ਮੈਂ ਪਿੰਡ ਸ਼ਮਸਪੁਰ ਤੋਂ ਬੋਲ ਰਿਹਾ ਜੀ। ਅਸੀਂ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75, 70, 75, 80 ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ। ਇਸ ਤੋਂ ਪਹਿਲਾਂ ਵੀ 8-9 ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ, ਪੜ੍ਹਾਉਂਦੀ ਰਹੀ ਆ, ਉਹਦੀ ਸ਼ਾਦੀ ਹੋ ਗਈ। ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ। ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ, ਅਸੀਂ ਇਹ ਕਰਦੇ, ਸਮਾਰਟ ਸਕੂਲ ਬਣਾ ਦਿੱਤੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ, ਸਾਡੇ ਤਾਂ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ। ਅਸੀਂ ਮਜਬੂਰ ਹਾਂ ਇਸ ਸਕੂਲ ਨੂੰ ਬੰਦ ਕਰਨ ਲਈ। ਹਾਲਾਂਕਿ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ, ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ, ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲ੍ਹਣ ਲਈ ਤਿਆਰ ਬਰ ਤਿਆਰ। ਸਾਰੇ ਨਗਰ ਨਿਵਾਸੀ, ਬੱਚਿਆਂ ਦੇ ਪੇਰੈਂਟਸ ਸਾਰੇ ਸਾਡੇ ਨਾਲ ਨੇ। ਜਿਨ੍ਹਾਂ ਨੇ ਇਹ ਸਕੂਲ ਖਾਤਰ ਇਹ ਜ਼ਮੀਨ ਦਾਨ ਕੀਤੀ ਆ, ਉਹ ਵੀ ਸਾਡੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ।
ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਬੜਾ ਹੌਸਲਾ ਕਰਕੇ ਇਹ ਪਰੰਪਰਾ ਨੂੰ ਚਲਾਇਆ ਸੀ, ਪਰ ਸਰਕਾਰ ਦੇ ਨਾਕਾਮ ਹੋਣ ਦੇ ਬਾਵਜੂਦ ਅਸੀਂ ਹੁਣ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਅਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਅਗਰ ਸਰਕਾਰ ਨੇ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਸਾਨੂੰ ਅੱਗੇ ਕੋਈ ਨਾ ਕੋਈ ਧਰਨਾ ਲਾਉਣ ਲਈ ਮਜਬੂਰ ਹੋਣਾ ਪਵੇਗਾ।
ਮੇਰਾ ਨਾਮ ਹੈ ਜੀ ਸਰਦਾਰ ਰਘਵੀਰ ਸਿੰਘ, ਪਿੰਡ ਸ਼ਮਸ਼ਪੁਰ ਜੀ। ਸਾਡਾ ਪ੍ਰਾਇਮਰੀ ਸਕੂਲ ਹੈ ਜਿਹਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ 75 ਦੇ ਕਰੀਬ ਬੱਚੇ ਸੀਗੇ। ਟੀਚਰਾਂ ਦੀ ਨਾਕਾਮੀ ਨਾ ਹੋਣ ਕਰਕੇ ਅੱਜ ਉਰੇ 50 ਦੇ ਕਰੀਬ ਬੱਚੇ ਰਹਿ ਗਏ ਆ ਜੀ। ਪਹਿਲਾਂ ਇੱਕ ਮੈਡਮ ਸੀਗੇ, ਉਹ ਆਪਣੀ ਕੱਚੀ ਬਦਲੀ ਕਰਾ ਕੇ ਜੀ ਆਪਣੇ ਫਾਜ਼ਿਲਕਾ ਤੋਂ ਸੀਗੇ, ਉੱਧਰ ਚਲੇ ਗਏ ਆ। ਤੇ ਦੂਜੇ ਇੱਕ ਟੀਚਰ ਹੋਰ ਸੀਗੇ ਸਾਡੇ ਦਿਵਾਲੇ ਤੋਂ ਜੀ, ਉਹ ਆਪਣੀ ਬਦਲੀ ਕਰਾ ਕੇ ਮਾਣੇਵਾਲ ਸਕੂਲ 'ਚ ਚਲੇ ਗਏ ਆ। ਤੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਪੱਕਾ ਟੀਚਰ ਨਹੀਂ ਹੈਗਾ ਜੀ, ਜਿਸ ਕਰਕੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ 2 ਤੋਂ 4 ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ। ਫਿਰ ਕੱਲ੍ਹ ਨੂੰ ਸਾਨੂੰ ਇਹ ਨਾ ਕਿਹੋ ਵੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਹਾਂ ਦੁਬਾਰਾ ਵੀ ਸਾਡੇ ਸਕੂਲ 'ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ। ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਚਲੋ ਆਪਣਾ ਟਾਈਮ ਗੁਜ਼ਾਰ ਲਿਆ, ਪਰ ਅਸੀਂ ਆਪਣੇ ਬੱਚਿਆਂ ਨੂੰ ਦਿਹਾੜੀ ਜੋਤਾ ਨਹੀਂ ਕਰਨ ਲਾਉਣਾ, ਉਹਨਾਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਬਣਾਉਣਾ ਚਾਹੁੰਦੇ ਹਾਂ। ਇਸ ਕਰਕੇ ਸਾਡੇ ਸਕੂਲ ਵਿੱਚ ਜਲਦੀ ਤੋਂ ਜਲਦੀ ਦੋ ਟੀਚਰ ਭੇਜੇ ਜਾਣ ਜੀ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.